ਇਹ ਤਕਰੀਬਨ ਰਾਤ ਦੇ ਕੋਈ 9:11 ਵਜੇ ਦੀ ਘਟਨਾ ਵਾ ਤੇ ਉਸ ਤੋਂ 5 ਮਿੰਟ ਬਾਅਦ ਮੈਨੂੰ ਫੋਨ ਆਇਆ ਕਿ ਕੋਈ ਅਨੁਪਛਾਤੇ ਵੱਲੋਂ ਪਿੰਡ 'ਚ ਗੋਲੀਬਾਰੀ ਕੀਤੀ ਗਈ ਆ ਤੇ ਅਸੀਂ ਸਾਰੇ ਮੌਕੇ ਤੇ ਪਹੁੰਚੇ ਆ ਕਿ ਪੁਲਿਸ ਨੂੰ ਸੂਚਿਤ ਕੀਤਾ ਵਾ ਤੇ ਉਹਦੋਂ ਹਮਲਾਵਰ ਭੱਜ ਚੁੱਕੇ ਸੀਗੇ ਪਰ ਉਹ ਹਮਲਾਵਰਾਂ ਦਾ ਸਾਡੇ ਮੁੰਡਿਆਂ ਨੇ ਤਕਰੀਬਨ 5 ਤੋਂ 6 ਕਿਲੋਮੀਟਰ ਤੱਕ ਪਿੱਛਾ ਕੀਤਾ ਤੇ ਉਹ ਪਰ ਹਨੇਰੇ ਦਾ ਫਾਇਦਾ ਠਾ ਕੇ ਰਫੂ ਚੱਕਰ ਹੋ ਗਏ ਆ ਦਸਰ ਮਤਲਬ ਉਹ 3 ਜਣੇ ਸੀਗੇ ਤੇ ਇੱਕ ਉਹਨਾਂ ਕੋਲ ਮੋਟਰਸਾਈਕਲ ਸੀਗਾ ਤੇ ਮੂੰਹ ਉਹਨਾਂ ਦੇ ਬੰਨੇ ਹੋਏ ਸੀਗੇ ਜਿਹਦੇ ਕਰਕੇ ਪਹਿਚਾਨ ਕਰਨੀ ਹੋਕੀ ਸੀਗੀ ਉਹ ਕੌਣ ਸੀਗੇ ਪੀੜਤ ਪਰਿਵਾਰ ਨਾਲ ਹੁਣੇ ਗੱਲਬਾਤ ਹੋਈ ਏ ਇਸ ਟਾਈਮ ਤੇ ਉਹ ਬਹੁਤ ਸਹਿਮੇ ਹੋਇਆ ਵਾ ਪਰ ਸਾਰੇ ਨੇ ਹੌਸਲਾ ਬਜਾਈ ਕੀਤੀ ਆ ਤੇ ਪ੍ਰਸ਼ਾਸਨ ਨੇ ਵੀ ਪਹੁੰਚ ਕੇ ਵਿਸ਼ਵਾਸ ਦਵਾਇਆ ਕਿ ਦੋਸ਼ੀ ਜਲਦ ਤੋਂ ਜਲਦ ਫੜੇ ਜਾਣਗੇ ਤੇ ਪਿੰਡ ਦੀ ਪੰਚਾਇਤ ਤੇ ਹੋਰ ਸਾਰੇ ਨਗਰ ਨਿਵਾਸੀ ਇਹਨਾਂ ਦੇ ਨਾਲ ਆ ਤੇ ਕੋਈ ਵੀ ਘਬਰਾਉਣ ਦੀ ਲੋੜ ਨਹੀਂ ਹੈਗੀ ਗੱਲਬਾਤ ਇਦਾਂ ਹੀ ਕਿ ਲੇਟੇ ਹੀ ਆਪਾਂ ਸੁੱਤੇ ਹੀ ਤੇ ਮਤਲਬ ਆਵਾਜ਼ ਆਈ ਏ ਇੱਕਦਮ ਫੈਰ ਦੀ ਪੂਰੀ ਆਪਾ ਪੱਜ ਕੇ ਬਾਹਰ ਹੋਏ ਆ ਤੇ ਇੱਕ ਬਾਈਕ ਹੀ ਤੇ ਤਿੰਨ ਨੌਜਵਾਨੀ ਉਹਦੇ ਉੱਪਰ ਮੂਹ ਲਪੇਟ ਹੈ ਕਾਲੇ ਕੱਪੜੇ ਦੇ ਨਾਲ ਤੇ ਤੇ ਦੋ ਫਿਰ ਇੱਕ ਗੇਟ ਚ ਕੱਢਿਆ ਵਾ ਇੱਕ ਉੱਪਰ ਛੱਤ ਨੂੰ ਕੱਢਿਆ ਵਾ ਤੇ ਤਿੰਨ ਗੋਲੀਆਂ ਪੂਰੀਆਂ ਨੀਚੇ ਉਹਨਾਂ ਦੀਆਂ ਸਬੂਤੀਆਂ ਬਰਾਮਦ ਹੋਈਆਂ ਨੇ ਉਹ ਟਰੈਵਲ ਏਜੰਟ ਦਾ ਕੰਮ ਕਰਦੇ ਆ ਉਹਨਾਂ ਦੀ ਕੋਈ ਦੁਸ਼ਮਣੀ ਹੈ ਕਿਸੇ ਨਾਲ ਪੈਸੇ ਦਾ ਲੈਣ ਦੇ ਨੂੰ ਹੋ ਸਕਦਾ ਇਤੋਂ ਵੱਡੀ ਹੋਰ ਕੋਈ ਗੱਲ ਵੀ ਨਹੀਂ ਹੋ ਸਕਦੀ ਕੋਈ ਨਾ ਕੇ ਤੇ ਤੁਹਾਨੂੰ ਕੋਈ ਇਦਾਂ ਦਾ ਸ਼ੱਕ ਆ ਕੋਈ ਵੱਡੀ ਦੁਸ਼ਮਣੀ ਤੇ ਕੋਈ ਵੀ ਨਹੀਂ ਲਗਭਗ ਪੌਣੇ 10:00 ਵਜੇ ਦਾ ਟਾਈਮ ਸੀ ਕੋਈ ਅਣਪਛਾਤੇ ਬੰਦੇ ਆਏ ਮੋਟਰਸਾਈਕਲ ਤੇ ਤਿੰਨ ਜਣੇ ਸੀ ਮੂੰਹ ਬੰਨੇ ਹੋਏ ਸੀ ਉਹਨਾਂ ਨੇ ਤੇ ਉਹਨਾਂ ਨੇ ਆ ਕੇ ਇਹਨਾਂ ਦੇ ਘਰ ਤੇ ਫਾਇਰਿੰਗ ਕੀਤੀ ਦੋ ਗੋਲੀਆਂ ਚਲਾਈਆਂ ਤੇ ਤਿੰਨ ਗੋਲੀਆਂ ਜਿੰਦਾ ਉਹਨਾਂ ਦੀ ਇੱਕ ਜਿੰਦਾਕਾਰ ਤੋਂ ਸਿੱਧੇ ਇੱਥੇ ਡਿੱਗ ਗਿਆ ਉਹ ਪੁਲਿਸ ਦੇ ਵੱਲੇ ਕਰਤੇ ਆ ਤੇ ਸਾਡੇ ਕੁਝ ਮੁੰਡਿਆਂ ਨੇ ਉਹਨਾਂ ਦਾ 5 ਕਿਲੋਮੀਟਰ ਤੱਕ ਲਗਭਗ 5 ਕਿਲੋਮੀਟਰ ਤੱਕ ਉਹਨਾਂ ਦਾ ਪਿੱਛਾ ਵੀ ਕੀਤਾ ਆ ਮੋਟਰਸਾਈਕਲ ਤੇ ਹੀ ਤਿੰਨ ਮੁੰਡੇ ਸੀਗੇ ਉਹ ਇਹਦਾ ਨਾਮ ਸੂਰੇਜ ਆ ਇਮੀਗ੍ਰੇਸ਼ਨ ਦਾ ਕੰਮ ਕਰਦਾ ਵਾ ਕੋਈ ਇਹਨਾਂ ਦੀ ਕੋਈ ਕਿਸੇ ਨਾਲ ਕੋਈ ਰੰਜਿਸ਼ ਨਹੀਂ ਹੈਗੀ ਕੋਈ ਦੁਸ਼ਮਣੀ ਨਹੀਂ ਹੈਗੀ ਕੁਝ ਕਿਹਾ ਨਹੀਂ ਜਾ ਸਕਦਾ ਹੁਣ ਉਹ ਕਿਹੜੀ ਨੀਤ ਨਾਲ ਉਹਨਾਂ ਨੇ ਹਮਲਾ ਕੀਤਾ ਵਾ